ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਵਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਗੱਲ ਕਰਾਂਗੇ ਜੀ ਹੱਥ ਪੱਖੀ ਬਾਰੇ। ਬੇਸ਼ੱਕ ਅਸੀਂ ਏਸੀ, ਬਿਜਲੀ ਪੱਖਿਆਂ ਅਤੇ ਕੂਲਰਾਂ ਦਾ ਭਰਪੂਰ ਆਨੰਦ ਮਾਣ ਰਹੇ ਹਾਂ, ਪਰ ਫਿਰ ਵੀ ਪੱਖੀਆਂ ਦੀ ਆਪਣੀ ਹੀ ਪਛਾਣ ਹੈ। ਕੋਈ ਵੇਲਾ ਸੀ ਜਦੋਂ ਪੱਖੀਆਂ ਘਰਾਂ 'ਚ ਬੜੇ ਚਾਅ ਨਾਲ ਬੁਣੀਆਂ ਜਾਂਦੀਆਂ ਸਨ। ਔਰਤਾਂ ਦਾ ਪੱਖੀਆਂ, ਦਰੀਆਂ ਬੁਣਨਾ, ਮੰਜੇ ਪੀੜ੍ਹੀਆਂ ਬੁਣਨਾ ਆਦਿ ਆਮ ਸ਼ੌਂਕ ਹੁੰਦੇ ਸੀ, ਜੋ ਕਿ ਘਰ ਦੀ ਲੋੜ ਨੂੰ ਪੂਰਾ ਕਰਦੇ ਸਨ। ਪਹਿਲਾਂ ਪੱਖੀ ਦਾ ਫਰੇਮ ਬਾਜ਼ਾਰ ਵਿੱਚੋਂ ਖਰੀਦਿਆ ਜਾਂਦਾ, ਫਿਰ ਉਹਨੂੰ ਕੁੜੀਆਂ ਉੱਨ ਨਾਲ ਬੜੀ ਮਿਹਨਤ ਨਾਲ ਬੁਣਦੀਆਂ। ਅਜਿਹੇ ਨਮੂਨੇ ਪਾਏ ਜਾਂਦੇ ਕਿ ਦੇਖਣ ਵਾਲੇ ਦੀ ਭੁੱਖ ਲਹਿ ਜਾਂਦੀ। ਪੱਖੀਆਂ ਦੇ ਨਮੂਨੇ ਦੇਖਣ ਯੋਗ ਹੁੰਦੇ ਸਨ। ਵੰਨ ਸੁਵੰਨੀਆਂ ਪੱਖੀਆਂ ਦੇਖ ਕੇ ਮਨ ਗਦਗਦ ਹੋ ਜਾਂਦਾ। ਜੇ ਕਿਸੇ ਦੀ ਪੱਖੀ ਦਾ ਨਮੂਨਾ ਬਹੁਤ ਹੀ ਵੱਖਰਾ ਹੁੰਦਾ, ਤਾਂ ਉਸ ਤੋਂ ਉਹ ਪੱਖੀ 2-4 ਦਿਨ ਲਈ ਮੰਗ ਕੇ ਉਹੋ ਜਿਹਾ ਨਮੂਨਾ ਘਰ 'ਚ ਪਾ ਲਿਆ ਜਾਂਦਾ। ਪੱਖੀ ਬੁਣਨ ਤੋਂ ਬਾਅਦ ਇਹਨਾਂ 'ਤੇ ਝੱਲਰ ਲਗਾਈ ਜਾਂਦੀ। ਝਾਲਰ ਇੰਨੀ ਪਿਆਰੀ ਲਗਾਈ ਹੁੰਦੀ ਕਿ ਦੇਖਣ ਵਾਲੇ ਦਾ ਮਨ ਮੋਹ ਲੈਂਦੀ। ਘੁੰਗਰੂਆਂ ਵਾਲੀਆਂ ਪੱਖੀਆਂ ਵੀ ਬਣਾਈਆਂ ਜਾਂਦੀਆਂ ਸਨ। ਘੁੰਗਰੂਆਂ ਵਾਲੀਆਂ ਪੱਖੀਆਂ ਦੀ ਸਿਫਤ ਗੀਤਾਂ ਵਿੱਚ ਕੀਤੀ ਜਾਂਦੀ ਹੈ, ਜਿਵੇਂ ਵੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ। ਕੁਝ ਸਮੇਂ ਬਾਅਦ ਪਲਾਸਟਿਕ ਦੀਆਂ ਤਾਰਾਂ ਨਾਲ ਬੁਣਾਈ ਸ਼ੁਰੂ ਹੋਈ। ਫਿਰ ਮਸ਼ੀਨ ਦੀ ਤਕਨੀਕ ਨਾਲ ਕਢਾਈ ਕਰਕੇ ਪੱਖੀਆਂ ਹੋਰ ਵੀ ਸੋਹਣੀਆਂ ਲੱਗਣ ਲੱਗ ਪਈਆਂ। ਪਹਿਲੇ ਸਮਿਆਂ ਵਿੱਚ ਦਹੇਜ ਵਿੱਚ ਦੋ ਦੋ, ਚਾਰ ਚਾਰ ਪੱਖੀਆਂ ਦੇਣ ਦਾ ਰਿਵਾਜ ਸੀ। ਹੁਣ ਤਾਂ ਦਹੇਜ ਵਿੱਚ ਪੱਖੇ, ਕੂਲਰ, ਏਸੀ ਦਿੱਤੇ ਜਾਂਦੇ ਨੇ। ਹੁਣ ਘਰਾਂ ਵਿੱਚ ਪੱਖੀਆਂ ਬੁਣਨ ਦਾ ਰਿਵਾਜ ਲਗਭਗ ਬੰਦ ਹੋ ਗਿਆ ਹੈ। ਅੱਜ ਦੇ ਇਸ ਦੌਰ ਵਿੱਚ ਘਰਾਂ ਵਿੱਚ ਵਰਤੀਆਂ ਜਾਣ ਵਾਲੀਆਂ ਪੱਖੀਆਂ ਦੀ ਵਰਤੋਂ ਖਤਮ ਹੋ ਗਈ ਹੈ ਜਾਂ ਘਟ ਗਈ ਹੈ।
ਸੋ ਇਹ ਪੱਖੀਆਂ ਸੁਆਣੀਆਂ ਆਪਣੇ ਘਰਾਂ ਵਿੱਚ ਆਪ ਬੁਣਦੀਆਂ ਹੁੰਦੀਆਂ ਸੀ ਹੱਥਾਂ ਦੇ ਨਾਲ, ਤੇ ਜਿਹੜਾ ਇਹਦਾ ਫਰੇਮ ਹੁੰਦਾ ਸੀ, ਉਹ ਬਾਜ਼ਾਰ ਵਿੱਚੋਂ ਖਰੀਦਿਆ ਜਾਂਦਾ ਸੀ। ਫਿਰ ਉਸ ਫਰੇਮ ਦੇ ਉੱਤੇ ਘਰ ਵਿੱਚ ਬੈਠ ਕੇ ਸੁਆਣੀਆਂ ਬੁਣਤੀ ਕਰਦੀਆਂ, ਉਹਨੂੰ ਬੁਣਦੀਆਂ ਤੇ ਇੱਕ ਇਸ ਤਰ੍ਹਾਂ ਦੀ ਝਾਲਰ ਇਹਦੀ ਸਾਈਡ 'ਤੇ ਲਗਾਉਂਦੀਆਂ। ਸੋ ਪੁਰਾਣੇ ਸਮੇਂ ਕਿਤੇ ਹੁਣ ਦੂਰ ਚਲੇ ਗਏ ਨੇ। ਹੁਣ ਕੋਈ ਵੀ ਘਰਾਂ ਵਿੱਚ ਪੱਖੀਆਂ ਦੀ ਨਹੀਂ ਬੁਣਦਾ, ਕਿਉਂਕਿ ਹੁਣ ਬਿਜਲੀ ਨਾਲ ਚੱਲਣ ਵਾਲੇ ਪੱਖੇ, ਕੂਲਰ, ਏਸੀ ਆ ਗਏ ਨੇ। ਸੋ ਜੇ ਕਿਸੇ ਘਰ ਪੱਖੀ ਮੌਜੂਦ ਵੀ ਆ, ਉਹ ਉਸੇ ਸਮੇਂ ਕੱਢਦਾ ਜਦੋਂ ਬਿਜਲੀ ਨਹੀਂ ਹੁੰਦੀ ਜਾਂ ਪੱਖੇ, ਏਸੀ ਨਹੀਂ ਚੱਲਦੇ। ਪਰ ਪੁਰਾਣੇ ਸਮਿਆਂ ਵਿੱਚ ਹਰੇਕ ਘਰ ਵਿੱਚ ਦੋ ਦੋ, ਚਾਰ ਚਾਰ ਪੱਖੀਆਂ ਜ਼ਰੂਰ ਹੁੰਦੀਆਂ ਸੀ। ਕਿਸੇ ਘਰ ਵੱਧ ਵੀ ਹੁੰਦੀਆਂ ਸੀ, ਜਿੱਥੇ ਪਰਿਵਾਰ ਵੱਡੇ ਹੁੰਦੇ ਸੀ। ਸੋ ਅੱਜ ਕੱਲ੍ਹ ਕਿਸੇ ਟਾਵੇਂ ਬਿਰਲੇ ਘਰ ਵਿੱਚ ਹੀ ਇਹੋ ਜਿਹੀਆਂ ਪੱਖੀਆਂ ਦੇਖਣ ਨੂੰ ਮਿਲਦੀਆਂ ਨੇ। ਪਲਾਸਟਿਕ ਦੀਆਂ ਪੱਖੀਆਂ ਤਾਂ ਬਾਜ਼ਾਰ ਵਿੱਚੋਂ ਮਿਲ ਜਾਂਦੀਆਂ ਨੇ, ਪਰ ਜਿਹੜੀਆਂ ਇਹੋ ਜਿਹੀਆਂ ਪੱਖੀਆਂ ਹੁੰਦੀਆਂ ਨੇ, ਉਹ ਬਹੁਤ ਹੀ ਘੱਟ ਕਿਤੇ ਦੇਖਣ ਨੂੰ ਮਿਲਦੀਆਂ ਨੇ। ਜਾਂ ਫਿਰ ਕਿਸੇ ਵਿਰਾਸਤੀ ਮਿਊਜ਼ੀਅਮ ਵਿੱਚ ਇਹੋ ਜਿਹੀਆਂ ਪੱਖੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਜਿਹੜੀ ਇਹ ਪੱਖੀ ਤੁਹਾਡੇ ਸਾਹਮਣੇ ਪਈ ਆ, ਇਹ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕੀਏ ਕਿ ਭਾਈ ਇਹੋ ਜਿਹੇ ਸਾਡੇ ਜਿਹੜੇ ਸੰਦ ਸਮਾਨ ਹੁੰਦੇ ਸੀ, ਉਹ ਇਹੋ ਜਿਹੇ ਹੁੰਦੇ ਸੀ ਪੁਰਾਣੇ ਵੇਲਿਆਂ ਵਿੱਚ, ਜਿਨ੍ਹਾਂ ਦੀ ਅਸੀਂ ਵਰਤੋਂ ਕਰਦੇ ਹੁੰਦੇ ਸੀ।
ਅੱਜ ਕੱਲ੍ਹ ਘਰਾਂ ਵਿੱਚ ਬੁਣਨ ਦਾ, ਕਢਾਈ ਕਰਨ ਦਾ ਰਿਵਾਜ ਵੀ ਘਟਦਾ ਜਾ ਰਿਹਾ। ਲੋਕਾਂ ਨੂੰ ਸ਼ੌਂਕ ਹੈ ਨਹੀਂ, ਇਸ ਕਰਕੇ ਇਹ ਜੋ ਹੈ ਕੁੜੀਆਂ ਕੰਮ ਨਹੀਂ ਕਰਦੀਆਂ ਕਿਉਂਕਿ ਹੁਣ ਬਹੁਤ ਸਾਰੀਆਂ ਚੀਜ਼ਾਂ ਬਾਜ਼ਾਰ ਵਿੱਚੋਂ ਮਿਲ ਜਾਂਦੀਆਂ ਨੇ, ਜਿਨ੍ਹਾਂ ਦੀ ਕਿ ਵਰਤੋਂ ਕੀਤੀ ਜਾਂਦੀ ਹੈ। ਪਰ ਪੁਰਾਣਾ ਸਮਾਂ ਪੁਰਾਣਾ ਹੀ ਸੀ, ਜਦੋਂ ਸਾਰੇ ਕੰਮ ਹੱਥੀਂ ਕੀਤੇ ਜਾਂਦੇ ਸੀ ਤੇ ਇਸੇ ਕਰਕੇ ਸਰੀਰ ਤੰਦਰੁਸਤ ਰਹਿੰਦੇ ਸੀ। ਪਰ ਅੱਜ ਕੱਲ੍ਹ ਸਾਰਾ ਹੀ ਕੰਮ ਮਸ਼ੀਨੀ ਹੋ ਗਿਆ, ਜਿਹਦੇ ਕਰਕੇ ਇਹੋ ਜਿਹੀਆਂ ਹਸਤ ਕਲਾਵਾਂ ਸਾਡੇ ਤੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਸੋ ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਪੱਖੀ ਬਾਰੇ ਜਿਹੀ ਜਾਣਕਾਰੀ ਦੇਣੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਵਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣੇ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।